ਦਰਿਆ ਬਣੇ ਪਿੰਡਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਇਸ ਵੇਲੇ ਸਰਹੱਦੀ ਤਹਿਸੀਲ ਅਜਨਾਲਾ ਤੋਂ ਡੇਰਾ ਬਾਬਾ ਨਾਨਕ ਜਾਣ ਵਾਲੇ ਰਸਤੇ ਤੇ ਮੌਜੂਦ ਹਾਂ। ਤਾਂ ਤੁਸੀਂ ਵੇਖੋ ਕਿ ਜਿਹੜੀਆਂ ਸੜਕਾਂ ਸੀ, ਉਸ ਤੋਂ ਇਲਾਵਾ ਜਿਹੜੇ ਲੋਕ ਇੱਥੇ ਰਹਿ ਰਹੇ ਨੇ ਉਹ ਫਸ ਚੁੱਕੇ ਨੇ ਔਰ ਇੱਕ ਇਲਾਕੇ ਤੋਂ ਦੂਜੇ ਇਲਾਕੇ 'ਚ ਜਾਣਾ ਇਸ ਵੇਲੇ ਮੁਸ਼ਕਿਲ ਲੱਗ ਰਿਹਾ ਹੈ, ਲੇਕਿਨ ਕੁਝ ਸਮੇਂ ਬਾਅਦ ਸ਼ਾਇਦ ਨਾਮੁਮਕਿਨ ਹੋਵੇ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਦੋ ਫੁੱਟ ਪਾਣੀ ਸੀ, ਤਕਰੀਬਨ ਚਾਰ ਫੁੱਟ ਦੇ ਕਰੀਬ ਪਾਣੀ ਜਿਹੜਾ ਇਸ ਵੇਲੇ ਵੱਧ ਚੁੱਕਾ ਹੈ ਔਰ ਪਿੰਡ ਦੇ ਲੋਕ ਜਿਹੜੇ ਨੇ ਲਗਾਤਾਰ ਇਸ ਵੇਲੇ ਇਹਨਾਂ ਨੂੰ ਇੱਕੋ ਹੀ ਕੰਮ ਹੈ ਕਿ ਸਭ ਤੋਂ ਪਹਿਲੇ ਲੋਕਾਂ ਨੂੰ ਬਾਹਰ ਕੱਢਿਆ ਜਾਵੇ। ਔਰ ਤੁਸੀਂ ਦੇਖੋ ਕਿ ਪੂਰੇ ਵੱਡੇ ਵੱਡੇ ਘਰ ਜਿਹੜੇ ਨੇ ਇਸ ਵੇਲੇ ਪਾਣੀ ਦੀ ਚਪੇਟ 'ਚ ਆ ਚੁੱਕੇ ਨੇ, ਡੁੱਬ ਚੁੱਕੇ ਨੇ। ਜਿਹੜੇ ਉਹਨਾਂ ਦੇ ਗਰਾਊਂਡ ਫਲੋਰ ਨੇ ਪੂਰੇ ਡੁੱਬ ਚੁੱਕੇ ਨੇ। ਤਾਂ ਇੱਥੇ ਜਿਹੜੇ ਨੌਜਵਾਨ ਨੇ, ਜਿਹੜੇ ਖਾਸ ਕਰਕੇ ਪਿੰਡਾਂ ਸਵੇਰ ਤੋਂ ਹੀ ਲੱਗੇ ਨੇ, ਅੱਜ ਸਵੇਰ ਤੋਂ ਹੀ ਇਹਨਾਂ ਨੇ ਜਿਹੜੇ ਲੋਕ ਫਸੇ ਨੇ ਉਹਨਾਂ ਨੂੰ ਬਾਹਰ ਕੱਢਣ ਦਾ ਕੰਮ ਕੀਤਾ ਜਾ ਰਿਹਾ। ਤਾਂ ਵੀਰ ਜੀ, ਕੀ ਕਿਵੇਂ ਕੱਢ ਰਹੇ ਹੋ ਕਿ ਲੋਕਾਂ ਨੂੰ ਬਾਹਰ, ਕਿਉਂਕਿ ਤੁਸੀਂ ਇਸ ਵੇਲੇ ਟਰੈਕਟਰ ਵੀ ਇੱਧਰ ਗਏ ਨੇ, ਇੱਥੇ ਤੁਸੀਂ ਕੀ ਕਰ ਰਹੇ ਹੋ?
ਸਰ, ਸਾਨੂੰ ਰਸਤੇ ਦਾ ਪਤਾ ਹੈਗਾ ਤੇ ਜਿਹੜਾ ਕਿ ਨਵਾਂ ਵੀ ਆਉਂਦਾ ਆ ਤੇ ਇੱਧਰ ਉੱਧਰ ਨਾ ਜਾਵੇ ਤੇ ਆਪਾਂ ਲੈ ਕੇ ਚੱਲਦੇ ਉਹਨਾਂ ਨੂੰ, ਜਿਹੜਾ ਕਿ ਉੱਧਰੋਂ ਵੀ ਆਉਂਦਾ ਆ ਤੇ ਕਿਤੇ ਕਿ ਪਾਣੀ ਬਹੁਤ ਹੈਗਾ ਜ਼ਿਆਦਾ।
ਹੂੰ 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 ਅੱਛਾ, ਨਵਾਂ ਜਿਹੜਾ ਬੇੜੀ ਵੀ ਆ ਉਹਨੂੰ ਰਸਤਾ ਨਹੀਂ ਪਤਾ ਲੱਗਦਾ?
ਹਾਂਜੀ। ਹਾਂਜੀ, ਨਹੀਂ ਨਹੀਂ ਲੱਗਦਾ ਪਤਾ, ਨਹੀਂ ਲੱਗਦਾ ਪਤਾ ਰਸਤਾ, ਉੱਪਰੇ ਬੰਦੇ ਨੂੰ ਨਹੀਂ ਪਤਾ ਲੱਗਦਾ। ਜਿਸ ਤਰ੍ਹਾਂ ਕਿ ਬੱਚਾ, ਬੱਚੇ ਨੇ ਜਾਣਾ, ਉਹਨੂੰ ਵੀ ਔਖਾ ਉਹਨਾਂ ਵਾਸਤੇ, ਬਹੁਤ ਔਖਾ ਹੈ।
ਹੂੰ ਹੂੰ ਤੇ ਕਿੰਨੇ ਕੁ ਬੰਦੇ ਕੱਢ ਚੁੱਕੇ ਹੋ ਜੀ ਇਸ ਵੇਲੇ ਪਿੰਡ 'ਚੋਂ ਤੁਸੀਂ?
ਹਾਂਜੀ। ਤਕਰੀਬਨ ਹਾਂਜੀ, ਪੰਦਰਾਂ ਵੀਹ, ਹਾਂਜੀ, ਪਲੱਸ।
ਦਸ ਤੋਂ ਪਲੱਸ ਮੇਰੇ ਹਿਸਾਬ ਨਾਲ।
ਵੀਹ ਵੀਹ ਬੰਦੇ ਕੱਢ ਚੁੱਕੇ ਹੋ?
ਹਾਂਜੀ।
ਪਰ ਬਿਨਾਂ ਕਿਸੇ ਮਦਦ ਤੇ ਆਪਣੇ ਆਪ ਹੀ ਆਪਣੇ ਬੰਦੇ?
ਬਿਲਕੁਲ, ਆਪੇ ਆਪੇ, ਕੋਈ ਨਹੀਂ।
ਅੱਛਾ ਜੀ। ਤੇ ਮੇਨ ਕੌਣ ਕੌਣ ਲੋਕ ਫਸੇ ਨੇ? ਜ਼ਿਆਦਾਤਰ ਔਰਤਾਂ ਜਾਂ ਛੋਟੇ ਬੱਚੇ ਹੋਣਗੇ ਜ਼ਿਆਦਾ?
ਹਾਂਜੀ, ਜ਼ਿਆਦਾਤਰ ਔਰਤ ਨਹੀਂ, ਕੋਈ ਬੱਚੇ ਹੀ ਹੈ। ਹਾਂਜੀ, ਬੱਚੇ ਮੁੰਡੇ ਆ ਜਿਨ੍ਹਾਂ ਨੇ ਜਾਣਾ, ਜ਼ਰੂਰੀ ਜਾਣਾ, ਜਿਸ ਤਰ੍ਹਾਂ ਕੰਮ ਹੈ ਕਿ ਸਮਾਨ ਲੈਣਾ ਆ, ਕਿ ਸਮਾਨ ਵੀ ਹੈ ਨਹੀਂ ਕਿ ਤੁਹਾਨੂੰ ਪਤਾ ਅਚਾਨਕ ਇੱਕਦਮ ਆ ਗਿਆ ਪਾਣੀ। ਹਾਂਜੀ।
ਤਾਂ ਤੁਸੀਂ ਉਹੀ ਕੰਮ ਕਰ ਰਹੇ ਹੋ, ਤਾਂ ਸਲਾਮ ਹੈ ਭਾਜੀ। ਇਹ ਵੇਖੋ ਇਸ ਟੀਮ ਨੂੰ, ਇਸ ਟੀਮ ਨੇ ਤੁਸੀਂ ਵੇਖੋ ਕਿ ਖਾਸ ਕਰਕੇ ਡੰਡੇ ਇਸ ਕਰਕੇ ਫੜੇ ਨੇ ਕਿ ਇਸ ਵੇਲੇ ਜਿਹੜੇ ਨੇ ਜਕਾਰਿਆਂ ਦੀ ਗੂੰਜ ਦੇ ਨਾਲ ਇਹ ਇੱਥੇ ਨੌਜਵਾਨ ਜਿਹੜੇ ਸਤਿ ਸ੍ਰੀ ਅਕਾਲ,
ਸੋਨਿਆ ਬੋਲੇ ਸੋਨਿਆ,
ਸਤਿ ਸ੍ਰੀ ਅਕਾਲ,
ਬੋਲੇ ਸੋਨਿਆ,
ਸਤਿ ਸ੍ਰੀ ਅਕਾਲ,
ਬੋਲੇ ਸੋਨਿਆ,
ਸਤਿ ਸ੍ਰੀ ਅਕਾਲ,
ਬੋਲੇ ਸੋਨਿਆ।
ਤੁਸੀਂ ਵੇਖ ਸਕਦੇ ਹੋ ਜੋਸ਼ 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 ਆਪਦਾ ਆਈ ਹੈ, ਪਰ ਇਹ ਘਬਰਾਏ ਨਹੀਂ, ਪੰਜਾਬੀ ਘਬਰਾਉਂਦੇ ਨਹੀਂ ਜਦੋਂ ਮੁਸ਼ਕਲ ਆਂਦੀ ਨਾ, ਤੇ ਨਹੀਂ ਤੇ ਲੋਕ ਭੱਜ ਕੇ ਪਿੱਛੇ ਭੱਜ ਜਾਂਦੇ ਨੇ, ਲੇਕਿਨ ਪੰਜਾਬੀ ਇੱਕ ਐਸੀ ਕੌਮ ਹੈ ਜਿਹੜੀ ਮੋਹਰੇ ਆ ਕੇ ਖੜਦੀ ਹੈ। ਤੇ ਇਹ ਤਸਵੀਰ ਇਸ ਕਰਕੇ ਤੁਹਾਨੂੰ ਦਿਖਾਣੀ ਜ਼ਰੂਰੀ ਸੀ ਕਿ ਇਹ ਨੌਜਵਾਨ ਇਸ ਵੇਲੇ ਆਪਣਾ ਸਭ ਆਪਣਾ ਘਰ-ਬਾਰ ਵੀ ਛੱਡ ਕੇ ਪਹਿਲੇ ਉਹ ਜਿਹੜੇ ਲੋਕ ਫਸੇ ਨੇ ਉਹਨਾਂ ਨੂੰ ਬਾਹਰ ਕੱਢਣ ਦਾ ਕੰਮ ਕਰ ਰਹੇ ਨੇ। ਔਰ ਬਿਲਕੁਲ ਅਸੀਂ ਸੜਕ ਤੇ ਮੌਜੂਦ ਹਾਂ, ਇਹ ਦਰਿਆ ਨਹੀਂ ਹੈ ਬਲਕਿ ਇੱਕ ਸੜਕ ਹੈ ਔਰ ਉਸ ਦਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਤੁਸੀਂ ਦੇਖੋ ਕਿ ਸੜਕ ਜਦੋਂ ਆਂਦੀ ਹੈ ਤਾਂ ਇਹ ਪੂਰੀ ਸੜਕ ਜਿਹੜੀ ਹੈ ਇਸ ਵੇਲੇ ਲਗਾਤਾਰ ਪਾਣੀ ਇੱਥੇ ਵੱਧਦਾ ਜਾ ਰਿਹਾ। ਤਾਂ ਨੌਜਵਾਨਾਂ ਨਾਲ ਗੱਲਬਾਤ ਕरें ਤਾਂ ਬਾਈ ਫਿਰ ਥੱਲੇ ਕਿੰਨੇ ਹੁਣ ਕੱਢੀ ਜਾਣੇ ਬੰਦੇ ਬਸ?
ਹਾਂਜੀ ਹਾਂਜੀ, ਕੱਢੀ ਜਾਂਦੇ ਪੂਰੇ ਬੰਦੇ।
ਅੱਛਾ ਜੀ, ਬਸ ਲੱਗੇ ਰਹਿਣਾ ਬਸ।
ਹਾਂਜੀ। ਹਾਂ, ਲੱਗੇ ਰਹਿਣਾ ਪੂਰਾ ਕੇ। ਪਿੱਛੋਂ ਦਰਿਆ ਵਾ, ਉਹ ਥੋੜਾ ਜਿਹਾ ਉਹਨੂੰ ਡੇ ਬੰਨਣ ਜ਼ਿਆਦਾ, ਉਹ ਨਾ ਟੁੱਟੇ ਜ਼ਿਆਦਾ ਸਾਡਾ।
ਅੱਛਾ ਜੀ।
ਹਾਂ, ਜੇ ਉਹ ਟੁੱਟ ਗਿਆ ਫਿਰ ਅਜਨਾਲੇ ਵੱਲ ਨੂੰ ਸਾਰਾ ਪਾਣੀ ਚੱਲ ਜਾਣਾ ਆਪਣਾ, ਇਹ ਰੋੜ ਕੇ ਲੈ ਜਾਣਾ ਸਾਰਾ ਕੁਝ ਉਹਨੇ ਸਾਡਾ।
ਅੱਛਾ ਜੀ।
ਹਾਂਜੀ।
ਤੇ ਬੱਚਿਆਂ ਨੂੰ ਵੈਸੇ ਮੇਨ ਕੱਢ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਬੱਚਿਆਂ ਨੂੰ ਜ਼ਿਆਦਾ ਕਰਦੇ ਆਪਾਂ।
ਹਾਂਜੀ।
ਤਾਂ ਤੁਸੀਂ ਦੇਖੋ ਕਿ ਵੀਰ ਜੀ, ਤੁਸੀਂ ਕੀ ਕਿੰਨੇ ਕੁ ਬੰਦੇ ਫਸੇ ਤੇ ਕੀ ਅ, ਕੀ ਕਰ ਰਹੇ ਹੋ ਸਵੇਰ ਦਾ?
ਸਰ, ਅਸੀਂ ਸਵੇਰ ਤੋਂ ਚਾਰ ਵਜੇ ਦੇ ਲੱਗੇ ਆ, ਚਾਰ ਪੰਜ ਵਜੇ ਦੇ, ਜਦੋਂ ਦਾ ਪਾਣੀ ਆਇਆ ਉਦੋਂ ਦਾ ਲੱਗੇ ਆ ਨਾਲ, ਉਦੋਂ ਦੇ ਬੰਦੇ ਕੱਢਦੇ ਪਏ ਆ।
ਹੂੰ ਹੂੰ
ਬੀਬੀਆਂ ਭੈਣਾਂ ਜੋ ਵੀ ਆਪਣੀਆਂ ਸਾਰੀਆਂ ਦੀ ਮਤਲਬ ਹੈਲਪ ਕਰਨੀ ਆ, ਸਾਰਿਆਂ ਨੂੰ ਕੱਢਦੇ ਪਏ ਆ।
ਹੂੰ
ਹਾਂਜੀ ਹਾਂਜੀ ਸਰ, ਇਹ ਚਾਰ ਵਜੇ ਦਾ ਪਾਣੀ ਆਇਆ ਮਨੇਰ ਦਾ, ਚਾਰ ਵਜੇ ਦਾ।
ਅੱਛਾ, ਚਾਰ ਵਜੇ ਇਸ ਵੇਲੇ ਕਿੰਨਾ?
ਹਾਂਜੀ ਹਾਂਜੀ, ਜੋ ਮਤਲਬ ਬੰਨ ਬੁੰਨ ਸਾਰੇ ਬੰਦ ਕੀਤੇ, ਆਪ ਆਪਣੇ ਹੱਥੀਂ ਸਭ ਕੁਝ ਕੀਤਾ ਵਾ।
ਅੱਛ- ਅੱਛਾ, ਅੰਦਰ ਬੰਦ ਕੀਤੇ ਤੁਸੀਂ ਸਾਰੇ ਬੰਦ?
ਹਾਂਜੀ ਹਾਂਜੀ, ਪਿੰਡ 'ਚ ਕੀਤੇ ਆ।
ਹਾਂਜੀ ਹਾਂਜੀ ਸਰ, ਜੋ ਪਿੰਡ ਦੀ ਫਿਰਨੀ ਸਾਰੇ ਬੰਨ ਫ- ਬੰਦ ਕੀਤੇ ਆ।
ਹੂੰ
ਹਾਂਜੀ, ਪਾਣੀ ਬਹੁਤ ਜ਼ਿਆਦਾ, ਬਹੁਤ ਰਫ਼ਤਾਰ ਤੇਜ਼ ਆ ਪਾਣੀ ਦੀ।
ਪਾਣੀ ਬਹੁਤ ਜ਼ਿਆਦਾ, ਪਾਣੀ ਬਹੁਤ ਜ਼ਿਆਦਾ, ਪਾਣੀ ਵੱਧ ਵੀ ਰਿਹਾ ਹੈ।
ਹੂੰ ਪਾਣੀ ਵੱਧ ਰਿਹਾ ਤੇ ਮੇਨ ਕੰਮ ਤੁਹਾਡਾ ਲੋਕਾਂ ਨੂੰ ਕੱਢਣਾ ਹੀ ਹੈ।
ਹਾਂਜੀ ਹਾਂਜੀ ਸਰ, ਬਹੁਤ ਜ਼ਿਆਦਾ। ਹਾਂਜੀ, ਲੋਕਾਂ ਨੂੰ ਕੱਢਦੇ ਪਏ ਆ ਸਵੇਰ ਤੋਂ ਸ਼ਾਮ ਤੱਕ। ਹਾਂਜੀ ਹਾਂਜੀ
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਹੈਲੀਕਾਪਟਰ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ।
ਹਾਂਜੀ ਹਾਂਜੀ, ਹੈਲੀਕਾਪਟਰ ਜਾਂਦਾ ਪਿਆ,
ਤੇ ਹੈਲੀਕਾਪਟਰ ਚੱਲ ਰਿਹਾ ਜੀ ਲਗਾਤਾਰ।
ਹਾਂਜੀ ਹਾਂਜੀ ਹਾਂਜੀ, ਲਗਾਤਾਰ ਚੱਲਦਾ ਪਿਆ।
ਹੈਲੀਕਾਪਟਰ ਕਾਫੀ ਜ਼ਿਆਦਾ ਲੰਘਦੇ ਪਏ ਆ। ਹਾਂ, ਬਹੁਤ ਨੀਵੇਂ ਨੀਵੇਂ ਲੰਘਦੇ ਪਏ ਆ।
ਤਾਂ ਤੁਸੀਂ ਦੇਖੋ ਕਿ ਫੌਜ ਦਾ ਅ, ਹੈਲੀਕਾਪਟਰ ਵੀ ਜਿਹੜਾ ਹੈ ਇਸ ਵੇਲੇ ਤੁਹਾਨੂੰ ਇਸ ਵੇਲੇ ਨਜ਼ਰ ਆ ਰਿਹਾ ਹੋਵੇਗਾ।
ਉਹ ਫੇਰ ਜਾਂਦਾ ਪਿਆ ਹੈਲੀਕਾਪਟਰ। ਹਾਂਜੀ ਹਾਂਜੀ,
ਤਾਂ ਹੈਲੀਕਾਪਟਰ ਰਾਹੀਂ ਸਾਰਾ ਨਿਰੀਖਣ ਕੀਤਾ ਜਾ ਰਿਹਾ ਹੈ ਕਿ ਆਖਿਰਕਾਰ ਅ, ਸਥਿਤੀ ਕਿਸ ਤਰ੍ਹਾਂ ਦੀ ਹੈ, ਕਿਸ ਤਰੀਕੇ ਦੇ ਨਾਲ ਲੋਕ ਅਫੈਕਟਡ ਹੋਏ ਨੇ। ਤਾਂ ਇੱਥੇ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵੇਲੇ ਅ, ਫੌਜ ਪੂਰੇ ਤਰੀਕੇ ਦੇ ਨਾਲ ਲਗਾ ਦਿੱਤੀ ਗਈ ਹੈ। ਤਾਂ ਪੂਰੇ ਇਲਾਕੇ ਦਾ
ਹਾਲਤ ਬਹੁਤ ਮਾੜੀ ਹੈ ਸਰ, ਗਾੜੀ ਬਹੁਤ ਹਾਲਤ ਮਾੜੀ ਜ਼ਿਆਦਾ,
ਬਹੁਤ ਮਾੜਾ ਜ਼ਿਆਦਾ ਹੀ।
ਪਾਣੀ ਬਹੁਤ ਡੂੰਘਿਆਈ 'ਚ ਆ,
ਬਹੁਤ ਮਾੜੀ ਹੈ।
ਹੂੰ ਪਾਣੀ ਬਹੁਤ ਡੂੰਘਾ ਹੈ।
ਬਹੁਤ ਡੂੰਘਾ ਪਾਣੀ ਅੱਗੇ ਸਰ, ਬਹੁਤ ਔਖੇ ਆ।
ਲੋਕ ਬਹੁਤ ਜ਼ਿਆਦਾ ਔਖੇ ਨੇ।
ਘਰਾਂ ਦੇ ਛੱਤਾਂ ਦੇ ਉੱਤੇ ਬੈਠੇ ਸਾਰੇ।
ਛੇ ਵਜੇ ਦਾ ਮਤਲਬ ਲੱਗੇ ਆ ਅਸੀਂ, ਸੇਵਾ ਕਰਦੇ ਪਏ ਆ ਛੇ ਵਜੇ ਤੋਂ, ਮਤਲਬ ਬਾਹਰ ਕੱਢਦੇ ਪਏ ਪਾਣੀ ਚੋਂ ਸੱਪ ਸੁੱਪ ਬਹੁਤ
ਹੂੰ
ਪ੍ਰਸ਼ਾਸਨ ਕੋਈ ਨਹੀਂ ਆਇਆ, ਕਿਸੇ ਨੇ ਜਾ ਕੇ ਹਾਲ ਚਾਲ ਨਹੀਂ ਕਿਸੇ ਨੇ ਪੁੱਛਿਆ, ਕੋਈ ਮੰਤਰੀ ਮੰਤਰੀ ਨੇ ਆਇਆ, ਕੋਈ ਨਹੀਂ ਆਇਆ,
ਵਗੈਰਾ ਇੱਦਾਂ ਚੀਜ਼ਾਂ।
ਕੋਈ ਨਹੀਂ ਹੈ,
ਨਹੀਂ ਆਇਆ।
ਕੋਈ ਨਹੀਂ ਆਇਆ,
ਕੋਈ ਨਹੀਂ ਆਇਆ ਸਰ,
ਆਪ ਮੁਹਾਰੇ ਲੱਗੇ ਜੀ।
ਆਪ ਹੀ ਆਪ ਹੀ ਸਰ।
ਆਪ ਹੀ ਆਪ ਹੀ ਸਾਰਾ ਕੁਝ।
ਚਲੋ, ਬਹੁਤ ਵਧੀਆ ਕੰਮ ਹੈ। ਤੁਸੀਂ ਵੇਖੋ ਕਿ ਆਪ ਮੁਹਾਰੇ ਨੌਜਵਾਨ ਲੱਗੇ ਨੇ। ਉਹਨਾਂ ਕਿਹਾ ਕਿ ਡੰਡੇ ਫੜ ਕੇ ਅਸੀਂ ਸੜਕ ਦਾ ਜਿਹੜਾ ਰਸਤਾ ਹੈ, ਕਿਉਂਕਿ ਅ, ਸੜਕ ਆਪਣੇ ਆਪ 'ਚ ਇੱਕ ਰਸਤਾ ਹੈ, ਪਰ ਲੇਕਿਨ ਸੜਕ ਵੀ ਜਦੋਂ ਡੁੱਬ ਜਾਏ, ਸੜਕ ਵੀ ਆਪਣਾ ਅਸਤਿਤਵ ਖੋ ਦੇਵੇ, ਆਪਣੀ ਪਹਿਚਾਣ ਖੋ ਦੇਵੇ, ਤਾਂ ਉਸ ਵੇਲੇ ਲੋੜ ਹੈ ਇਨਸਾਨਾਂ ਦੀ। ਔਰ ਕਿਵੇਂ ਨੌਜਵਾਨ ਜਿਹੜੇ ਨੇ ਸਵੇਰ ਤੋਂ ਹੀ ਲੱਗੇ ਨੇ, ਤਾਂ ਇਹ ਇੱਕ ਸੇਵਾ ਬਹੁਤ ਵੱਡੀ ਹੈ ਕਿ ਪਿੰਡ ਦੇ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢਣ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਅਸੀਂ ਜਿਹੜੇ ਪਿੰਡਾਂ ਦਾ ਸੰਪਰਕ ਟੁੱਟਾ ਹੈ, ਤਾਂ ਸੌ ਤੋਂ ਵੱਧ ਪਿੰਡ ਜਿਹੜੇ ਨੇ ਇਸ ਵੇਲੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਬਰਬਾਦ ਹੋਈ ਹੈ, ਤਾਂ ਉਸ ਦੇ ਵਿੱਚ ਅਸੀਂ ਅ, ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਨੌਜਵਾਨ ਕੰਮ ਕਰ ਰਹੇ ਨੇ। ਤਾਂ ਹੋਰ ਵੀ ਅ, ਜਿਹੜੇ ਅ, ਜਿਹੜੇ ਲੋਕ ਇਸ ਵੇਲੇ ਕੰਮ ਕਰ ਰਹੇ ਨੇ, ਉਹਨਾਂ ਦੀ ਕਹਾਣੀਆਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਲੇਕਿਨ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਮਦਦ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਨਾ, Great Punjab TV, Amritsar.